ਆਹ ਆਪਣੀ ਕਣਕ ਆ ਬਾਈ, ਉਹ ਬਠਿੰਡਾ ਰੋਡ ਆ, ਉਹ ਬੱਸ ਚੱਲੀ ਆ ਹਨਾ, ਰੋਡ ਤੇ ਜ਼ਮੀਨ ਆ ਆਪਣੀ ਵਧੀਆ। ਤੇ ਉਹ ਆ ਗਈ ਆਪਣੀ ਮੋਟਰ, ਮੋਟਰ ਦਿਖਾ ਦਿੰਦਾ ਤੁਹਾਨੂੰ ਮੈਂ। ਆ ਗਈ ਮੋਟਰ, ਠੀਕ ਹੈ। ਤੇ ਆਹ ਨਾਲ ਦੇ ਆਪਣਾ ਬਠਿੰਡਾ ਰੋਡ ਲੰਘਦਾ। ਵਧੀਆ ਪੈਲੀ ਆ ਯਾਰ ਮੌਕੇ ਦੀ। ਆਹ ਫੈਕਟਰੀਆਂ ਇੱਧਰ, ਆਹ ਫੈਕਟਰੀਆਂ ਫੂਕਟਰੀਆਂ ਬਣ ਗਈਆਂ ਸਾਰੀਆਂ, ਉਹ ਤੱਕ ਸ਼ਹਿਰ ਇੱਧਰ ਨੂੰ ਤੁਰਿਆ ਆਉਂਦਾ ਆਪਣੀ। ਵਾਹਿਗੁਰੂ ਮਿਹਰ ਕਰੇ ਸ਼ਹਿਰ ਚ ਆ ਗਈ, ਪਰ ਵੇਚਣੀ ਨਹੀਂ ਹਨਾ। ਉਹ ਲੱਖੇ ਵਾਲੀ ਗੱਲ ਆ, ਵੇਚਣੀ ਨਹੀਂ। ਇਹ ਏਰੀਆ ਆਪਣਾ ਬਾਈ, ਜ਼ਮੀਨਾਂ ਬਹੁਤ ਤਕੜੀਆਂ, ਪੱਕੀਆਂ ਜ਼ਮੀਨਾਂ। ਤੇ ਆਹ ਰਾਤ ਨਾ ਮੀਂਹ ਪਿਆ ਕੱਲ੍ਹ ਬਹੁਤ ਪਾਇਆ, ਤੇ ਇਹਦੇ ਨਾਲ ਪਾਣੀ ਖੜਾ ਹੈ ਦੇਖੋ ਪਾਣੀ। ਹੁਣ ਮੇਰਾ ਇਰਾਦਾ ਵੀ ਮੈਂ ਆਹ ਖਾਲ ਚ ਕੱਢ ਦਿਆਂ, ਇਹਦੇ ਚ ਕੱਢ ਦਿੰਦੇ ਆ, ਜਿੰਨਾ ਵੀ ਨਿਕਲਿਆ ਨਿਕਲ ਜੂਗਾ। ਕਿਉਂ ਇਹ ਕਣਕ ਨੂੰ ਨਾ ਬਾਈ ਸੁੰਡੀ ਪੈ ਗਈ ਸੀਗੀ ਯਾਰ, ਜਾਂ ਕੋਰ ਨੂੰ ਇਹਦੀਆਂ ਗੱਠਾਂ ਬਣਾਈਆਂ ਸੀ ਇਸ ਸੰਬੰਧ ਦੀਆਂ, ਮੈਂ ਅੱਗ ਨਹੀਂ ਲਾਈ ਗਈ ਤੇ ਇਹਨੂੰ ਨਾ ਸੁੰਡੀ ਪੈ ਗਈ ਕੋਰ ਨੂੰ, ਤੇ ਉਹ ਦੌਗੀਆਂ ਪਾਤੀਆਂ ਦੋ ਕਨਾਲਾਂ ਥਾਂ ਚ ਹੋਵੇ, ਤੁਹਾਨੂੰ ਦੀਂਦੀਆਂ ਹੀ ਹੋਣਗੀਆਂ ਸੀ ਇਹਦੇ ਚ। ਇਹ ਵਿਰਲੀ ਰਹਿ ਗਈ ਕਣਕ। ਤੇ ਮੁੜ ਕੇ ਕੋਰ ਤੇ ਪਾਣੀ ਲਾਇਆ, ਮੈਂ ਛਿੱਟਾ ਵੀ ਦਿੱਤਾ ਸੀਗਾ ਬੀਜ ਦਾ, ਨਵਾਂ ਕੱਟਾ ਲਿਆ ਕੇ ਤੇ ਛਿੱਟਾ ਦੇਤਾ, ਤੇ ਪਰ ਉਹ ਉੱਗਰੇ ਹੀ ਨਹੀਂ ਗਏ ਯਾਰ। ਹੁਣ ਬਾਈ ਉਹ ਇੰਨਾ ਕੁ ਸੰਨ ਨਾ ਕਨਾਲ ਕੁ ਥਾਂ ਵਿਰਲੀ ਹੈ, ਦੋ ਕਨਾਲਾਂ ਹੋਊਗਾ। ਤੇ ਇਸ ਨੂੰ ਵੇਖ ਕੇ ਮਨ ਭੈੜਾ ਹੋਈ ਜਾਂਦਾ ਯਾਰ ਵੀ ਯਾਰ ਵਿਰਲੀ ਹੈ ਕਣਕ, ਵਿਰਲੀ ਹੈ, ਵਿਰਲੀ ਹੈ। ਜੇ ਊਂ ਦੇਖੀਏ ਤਾਂ ਬਈ ਅੱਧਾ ਕਿੱਲਾ, ਜੇ ਆਪਾਂ ਐ ਜੇ ਸਾਰੀ ਵੀ ਲੱਗ ਗਏ ਨਾ ਵੀ ਵਿਰਲੀ ਜਿੰਨੀ ਹੈਗੀ ਆ ਵੀ, ਜਾਣੀ ਕਿ ਦੋ ਕਨਾਲਾਂ ਤਾਂ ਵੱਧ ਆ। ਆਹ ਡੇਰਾ ਆ ਗਿਆ ਬਾਈ ਰਾਧਾ ਸੁਆਮੀਆਂ ਦਾ ਨਾਲ, ਵੇਖੋ ਕਿੰਨਾ ਲੰਮਾ। ਇਹ ਪੰਜ ਕਿੱਲਿਆਂ ਚ ਆ ਬਾਈ ਡੇਰਾ ਰਾਧਾ ਸੁਆਮੀਆਂ ਦਾ। ਤੇ ਮੋਟਰ ਮੋਟਰ ਇਹ ਆਪਣੀ ਚਲਾਉਂਦੇ ਆ, ਗੱਦੀ ਘਾਹ ਵਿੱਚ ਇਹਨਾਂ ਦੇ ਲੱਗਿਆ ਵਾ, ਤੇ ਬਹੁਤ ਸਫਾਈ ਬਹੁਤ ਰੱਖਦੇ ਆ। ਐਤਵਾਰ ਨੂੰ ਸੰਗਤ ਲੱਗਦੀ ਹੈ, ਤੇ ਆਪਾਂ ਤਾਂ ਮੰਨਦੇ ਨੀਗੇ, ਆਪਾਂ ਤਾਂ ਮਹਾਰਾਜ ਨੂੰ ਮੰਨਦੇ ਹਾਂ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ।
ਤੇ ਚੈਨਲ ਬਾਈ ਸਬਸਕ੍ਰਾਈਬ ਕਰ ਲਿਓ ਯਾਰ, ਤੇ ਮਦਦ ਕਰਿਆ ਕਰੋ ਭਰਾ ਬਣ ਕੇ ਨਾ, ਹਨਾ। ਆਪਣਾ ਕੋਈ ਜ਼ੋਰ ਨਹੀਂ ਲੱਗਦਾ ਚੈਨਲ ਸਬਸਕ੍ਰਾਈਬ ਕਰਨ ਤੇ। ਤੇ ਤੁਹਾਨੂੰ ਵਧੀਆ ਵੀਡੀਓ ਪਾਇਆ ਕਰੂੰਗਾ ਯਾਰ, ਵਧੀਆ ਟਰੈਕਟਰ ਦੀਆਂ। ਆਪਣੇ ਕੋਲੇ ਸੋਨਾਲੀਕਾ ਸੱਠ ਦਾ, ਤੇ ਆਪਾਂ ਉਹਦੀਆਂ ਵੀ ਵੀਡੀਓ ਮੈਂ ਪਾਇਆ ਕਰੂੰਗਾ। ਜਿਵੇਂ ਕਿਹਾ ਕਰੋਗੇ ਨਾ, ਉਵੇਂ ਵੀਡੀਓ ਬਣਾ ਲਿਆ ਕਰੂੰ, ਵੀ ਉਵੇਂ ਵੀਡੀਓ ਟਰੈਕਟਰਾਂ ਦੀਆਂ ਪਾਇਆ ਕਰੂੰਗਾ, ਠੀਕ ਆ। ਟਰੈਕਟਰ ਦੀ ਟਰੈਕਟਰ ਦੀ ਵੀਡੀਓ ਜਿਵੇਂ ਕਹੋਗੇ ਮੈਂ ਉਵੇਂ ਪਾਊਂਗਾ, ਠੀਕ ਹੈ। ਤੁਹਾਨੂੰ ਟਰੈਕਟਰ ਵੀ ਦਿਖਾਊਂਗਾ। ਤੇ ਰੇਹ ਇੱਕ ਰੇਹ ਨਹੀਂ ਮਿਲਦੀ, ਨਾਲ ਸਮਾਨ ਮਿਲਦਾ ਯਾਰ ਬਾਈ। ਕੱਲ੍ਹ ਲਿਆਇਆ ਮੈਂ ਚੱਕ ਕੇ ਸੇਖਿਓਂ, ਸੇਖਿਓਂ ਲਿਆਂਦੀ ਆ ਬਾਈ ਜਾ ਕੇ, ਨਾਲ ਕੋਈ ਸਮਾਨ ਨਹੀਂ ਲਿਆ, ਕੁਛ ਨਹੀਂ ਲਿਆ। ਮੈਂ ਤਾਂ ਸਾਰੇ ਕਿਸਾਨ ਵੀਰਾਂ ਨੂੰ ਵੀ ਇਹ ਕਹਿਣਾ ਵੀ ਬਾਈ ਨਾ ਲਓ ਸਮਾਨ ਨਾਲ ਯਾਰ, ਨਾ ਲਓ, ਰੌਲਾ ਪਾਓ ਤੁਸੀਂ ਯਾਰ ਵੀ ਕਿਉਂ ਲੈਂਦੇ ਹੋ, ਇਹਨਾਂ ਨੂੰ ਵੇਚਣੀ ਤਾਂ ਪੈਣੀ ਯਾਰ ਇਹ, ਠੀਕ ਹੈ। ਆਹ ਪਾਣੀ ਕੱਢਣਾ ਬਾਈ ਆਪਾਂ ਯਾਰ। ਚਲੋ ਤਾਂ ਬੰਦਾ ਲਿਹਾਜੀ ਸੀਗਾ ਮੇਰਾ, ਤੇ ਮੈਂ ਤਾਂ ਬਿਨਾਂ ਸਮਾਨ ਤੋਂ ਲੈ ਕੇ ਆਇਆ, ਸਮਾਨ ਨਹੀਂ ਲਿਆ ਮੈਂ ਨਾਲ, ਮੈਂ ਨਹੀਂ ਲੈਣਾ। ਤੇ ਸਮਾਨ ਨਾ ਲਓ ਵੀ, ਠੱਗਦੇ ਆ ਯਾਰ ਜ਼ਿਮੀਂਦਾਰ ਨੂੰ ਤਾਂ, ਚਾਰ ਚੁਫੇਰੇ ਠੱਗੀ ਜਾਂਦੇ ਆ ਯਾਰ। ਵੀ ਲੁੱਟ ਲਓ ਜ਼ਿਮੀਂਦਾਰ ਨੂੰ, ਜਿਵੇਂ ਲੁੱਟ ਹੁੰਦਾ ਲੁੱਟ ਲਓ ਜ਼ਿਮੀਂਦਾਰ ਨੂੰ, ਹਨਾ।